ਸਾਹ ਸੌਖਾ ਹੋ ਜਾਂਦਾ। ਸਿਆਲ ਦੇ ਦਿਨਾਂ 'ਚ ਵੀ ਕਈ ਇਹੋ ਜਿਹੇ ਬਜ਼ੁਰਗ ਸੀ ਜਿਨ੍ਹਾਂ ਨੂੰ ਦੋ ਦੋ ਰਜਾਈਆਂ ਦੇ ਕੇ ਤੇ ਉੱਥੇ ਮੈਂ ਥੱਲੇ ਸੌਂਦਾ ਰਿਹਾ, ਤੇ ਉਹ ਮਤਲਬ ਜਿਹੜੇ ਉਹ ਰਾਜੀ ਹੋ ਗਏ ਆ। ਉਹ ਗੱਲ ਆ ਵੀ ਇਹ ਗੱਲਾਂ ਸਮਝਣੀਆਂ ਵਾ, ਇਹ ਆਯੁਰਵੈਦ ਦੀਆਂ ਵਾ, ਇਹ ਸਾਡੇ ਪੁਰਾਣੇ ਸਾਡੇ ਬਜ਼ੁਰਗਾਂ ਦੀਆਂ, ਸਾਡੇ ਪੁਰਖਾਂ ਦੀਆਂ ਜਿਹੜੀਆਂ ਗੱਲਾਂ ਵਾ। ਹੁਣ ਮੇਰੇ ਬਾਬੇ ਦਾ, ਮੇਰੇ ਦਾਦੇ ਦਾ ਮੇਰੇ ਕੋਲ ਤਜਰਬਾ, ਮੇਰੇ ਪਿਓ ਦਾ ਤਜਰਬਾ, ਮੇਰਾ ਆਪਣਾ ਚੌਂਹਠ ਪੈਂਹਠ ਸਾਲ ਦਾ, ਮੇਰੇ ਕੋਲ ਡੇਢ ਸੌ ਦੋ ਸੌ ਸਾਲ ਦਾ ਤਜਰਬਾ ਵਾ। ਉਹਨਾਂ ਦੇ ਵੀ ਗਾੜੀ ਪਿਓ ਦਾਦੇ ਉਹਨਾਂ ਪਰ ਉਹਨਾਂ ਦੇ ਉੱਤੇ ਵੀ ਅਸਰ ਸੀ ਤੇ ਉਹਨਾਂ ਨੇ ਵੀ ਉਹਨਾਂ ਦੀਆਂ ਗੱਲਾਂ ਸੁਣੀਆਂ ਸੀ, ਕੀਤੀਆਂ ਸੀ। ਉਹ ਗੱਲਾਂ ਗਾੜੀ ਮੇਰੇ ਕੋਲ ਆਈਆਂ ਨੇ, ਮੈਂ ਮੈਂ ਉਹਨਾਂ ਦੇ ਉੱਤੇ ਫਿਰ ਐਕਸਪੈਰੀਮੈਂਟ ਕੀਤਾ। ਹੁਣ ਇਹ ਗੱਲਾਂ ਫੇਲ ਕਿੱਦਾਂ ਹੋ ਸਕਦੀਆਂ? ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਦੇ ਆਪਣੇ ਬਜ਼ੁਰਗਾਂ ਦੇ ਲਾਗੇ ਬਹਿਆ ਕਰੋ, ਆਪਣੇ ਮਾਂ ਪਿਓ ਦੇ ਕੋਲ ਬਹਿ ਕੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਿਆ ਕਰੋ, ਉਹਨਾਂ ਨਾਲ ਪਿਆਰ ਕਰਿਆ ਕਰੋ, ਉਹਨਾਂ ਕੋਲ ਬਹਿ ਕੇ ਚਾਹ ਪੀਆ ਕਰੋ ਕੱਪ। ਇਹ ਕਈ ਉਹਨਾਂ ਕੋਲ ਤੁਹਾਡੇ ਕੋਲ ਜਿਹੜੇ ਇਹੋ ਜਿਹੇ ਗੁਣ ਆ ਜਿਹੜੇ ਤੁਹਾਨੂੰ ਆ ਫੇਸਬੁੱਕਾਂ ਤੇ, ਤੁਹਾਨੂੰ ਆ ਜਿਹੜਾ ਇੰਟਰਨੈਟ ਹੈ, ਜੋ ਵੀ ਤੁਸੀਂ ਲਈ ਫਿਰਦੇ ਹੋ, ਇਹ ਮੈਨੂੰ ਪਤਾ ਵੀ ਇਹ ਬਹੁਤ ਕੁਝ ਹੈ, ਇਹ ਸਿਰਫ ਲੋਕਾਂ ਤੱਕ ਗੱਲ ਪਹੁੰਚਾਉਣ ਦਾ ਇੱਕ ਜ਼ਰੀਆ ਵਾ। ਬਾਕੀ ਜਿਹੜੀਆਂ ਗੱਲਾਂ ਜਿਹੜੀਆਂ ਜੋ ਤੁਹਾਡੇ ਮਾਂ ਪਿਓ ਕੋਲ ਆ, ਉਹ ਉਹ ਕਿਸੇ ਗੂਗਲ ਕੋਲ ਨਹੀਂ ਹੈਗੀ। ਗੂਗਲ ਜਿਹੜਾ ਵਾ ਉਹ ਤੁਹਾਨੂੰ ਕੋਈ ਉਹ ਤੁਹਾਨੂੰ ਕੋਈ ਚੰਗੀ ਸਲਾਹ ਨਹੀਂ ਦੇ ਸਕਦਾ ਜੋ ਤੁਹਾਡਾ ਤੁਹਾਡਾ ਮਾਂ ਪਿਓ ਦੇ ਸਕਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਆ ਬਿਰਧ ਘਰ ਭਾਈ ਘਨ੍ਹਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਮੈਂ ਮੇਰਾ ਕੰਮ ਦਾ ਬਹੁਤ ਹਰਜਾ ਹੋਣ ਡਿਆ ਵਾ ਉਧਰ, ਤੇ ਮੈਂ ਡਾਕਟਰ ਸਾਹਿਬ ਨੇ ਮੈਨੂੰ ਘੇਰ ਲਿਆ, ਇਹ ਕਰਕੇ ਮੈਂ ਹੁਣ ਇਹਨਾਂ ਦਾ ਹੁਕਮ ਨਹੀਂ ਮੋੜ ਸਕਿਆ ਕਿ ਅੱਜ ਮੇਰਾ ਵਿਚਾਰ ਨਹੀਂ ਸੀ।